NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਡੀਐਮਸੀ ਐਂਡ ਐਚ ਨੇ hero DMC heart institute, D M C and H cancer care centre ਅਤੇ D M C and H college of nursing ਦੇ ਨਰਸਿੰਗ ਵਿਭਾਗ ਦੁਆਰਾ ਸਹਿਯੋਗੀ ਤੌਰ ਤੇ ਆਯੋਜਿਤ ਇੱਕ ਸਾਂਝੇ ਪ੍ਰੋਗਰਾਮ ਰਾਹੀਂ ਅੰਤਰਰਾਸ਼ਟਰੀ ਨਰਸ ਦਿਵਸ ਬਹੁਤ ਉਤਸ਼ਾਹ ਨਾਲ ਮਨਾਇਆ। ਇਸ ਜਸ਼ਨ ਨੇ ਮਰੀਜ਼ਾਂ ਦੀ ਦੇਖਭਾਲ ਕਰਨ ਵਾਲੇ ਨਰਸਿੰਗ ਸਟਾਫ ਦੇ ਅਣਥੱਕ ਸਮਰਪਣ, ਹਮਦਰਦੀ ਅਤੇ ਸੇਵਾ ਦਾ ਸਨਮਾਨ ਕੀਤਾ। ਇਸ ਪ੍ਰੋਗਰਾਮ ਵਿੱਚ ਸ਼੍ਰੀ ਵਿਪਨ ਗੁਪਤਾ, ਸਕੱਤਰ D M C and H managing society, Shri Mukesh Verma, ਖਜ਼ਾਨਚੀ D M C and H managing society, doctor G S Wander, principal D M C and H, doctor Ashwani K Chaudhary ਅਤੇ doctor Sandeep Sharma, medical superintendent, doctor Sandeep Kaushal, dean academic ਅਤੇ ਸ਼੍ਰੀ ਅਨਿਤ ਜੋਜ਼ਫ, ਡਿਪਟੀ ਨਰਸਿੰਗ ਸੁਪਰਡੈਂਟ ਅਤੇ ਸਮੇਤ ਸਤਿਕਾਰਯੋਗ ਪਤਵੰਤਿਆਂ ਨੇ ਸ਼ਿਰਕਤ ਕੀਤੀ। D M C and H H D I, D M C and H cancer care centre ਅਤੇ D M C and H college of nursing ਦੇ ਨਰਸਿੰਗ ਸਟਾਫ ਨੇ ਵੀ ਇਸ ਮੌਕੇ ਦੀ ਸ਼ੋਭਾ ਵਧਾਈ। ਇਸ ਸਾਲ ਦਾ ਥੀਮ "ਸਾਡੀਆਂ ਨਰਸਾਂ ਸਾਡਾ ਭਵਿੱਖ, ਨਰਸਾਂ ਦੀ ਦੇਖਭਾਲ ਅਰਥ ਵਿਵਸਥਾ ਨੂੰ ਮਜ਼ਬੂਤ ਕਰਦੀ ਹੈ", ਸ਼੍ਰੀ ਵਿਪਨ ਬਿਬਨ, ਇੰਚਾਰਜ ਵੀਆਰਐਸ ਓਟੀ ਦੁਆਰਾ ਉਜਾਗਰ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਸ਼੍ਰੀ ਵਿਪਨ ਗੁਪਤਾ ਨੇ ਹਸਪਤਾਲ ਦੇ ਵਿੱਚ ਨਰਸਾਂ ਦੀ ਮਹੱਤਵਪੂਰਨ ਭੂਮਿਕਾ ਤੇ ਜ਼ੋਰ ਦਿੱਤਾ ਤੇ ਨਰ- ਮਰੀਜ਼ਾਂ ਨੂੰ ਬੇਮਿਸਾਲ ਦੇਖਭਾਲ ਪ੍ਰਦਾਨ ਕਰਨ ਵਿੱਚ ਨਿਰੰਤਰ ਯਤਨਾਂ ਲਈ ਸਾਰੀਆਂ ਨਰਸਾਂ ਨੂੰ ਦਿਲੋਂ ਵਧਾਈਆਂ ਅਤੇ ਧੰਨਵਾਦ ਕੀਤਾ। ਪ੍ਰਿੰਸੀਪਲ ਡਾਕਟਰ ਜੀਐਸ ਵਾਂਡਰ ਨੇ ਆਪਣੇ ਭਾਸ਼ਣ ਵਿੱਚ ਅੰਤਰਰਾਸ਼ਟਰੀ ਨਰਸ ਦਿਵਸ ਦੇ ਦੋ ਹਜ਼ਾਰ ਪੱਚੀ ਦੇ ਥੀਮ ਨੂੰ ਉਜਾਗਰ ਕੀਤਾ ਅਤੇ ਨਰਸਾਂ ਦੀ ਹਿੰਮਤ ਨੂੰ ਸਵੀਕਾਰ ਕੀਤਾ, ਜੋ ਆਪਣੇ ਨਿੱਜੀ ਜੀਵਨ ਦੇ ਨਾਲ ਮੰਗ ਕਰਨ ਵਾਲੇ ਪੇਸ਼ੇਵਰ ਫਰਜ਼ਾਂ ਨੂੰ ਸੰਤੁਲਿਤ ਕਰਦੀਆਂ ਹਨ। ਜਸ਼ਨ ਦਾ ਇੱਕ ਵਿਸ਼ੇਸ਼ ਆਕਰਸ਼ਣ ਸਰਵੋਤਮ ਵਾਰਡ ਅਵਾਰਡ ਸੀ, ਜਿਸ ਨੇ ਟੀਮ ਵਰਕ, ਸਫਾਈ, ਮਰੀਜ਼ਾਂ ਦੀ ਦੇਖਭਾਲ, ਦਸਤਾਵੇਜ਼ੀਕਰਨ ਅਤੇ ਹੋਰ ਮੁੱਖ ਮਾਪਦੰਡਾਂ ਵਿੱਚ ਉੱਤਮਤਾ ਨੂੰ ਮਾਨਤਾ ਦਿੱਤੀ। ਪਹਿਲੇ ਪੰਜ ਇਨਾਮਾਂ ਵਿੱਚ ਯੂਰੋਲੋਜੀ, ਨਿਊਰੋਸਰਜਰੀ ਇੱਕ, ਪੈਡੀਆਟ੍ਰਿਕਸ ਮੈਡੀਕਲ ਯੂਨਿਟ ਦੋ ਅਤੇ ਔਨਕੋਲੋਜੀ ਮੈਡੀਸਨ ਸਨ। ਇਸ ਜਸ਼ਨ ਵਿੱਚ ਇੱਕ ਜੀਵੰਤ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜਿੱਥੇ ਨਰਸਾਂ ਨੇ ਨਾਚ, ਸੰਗੀਤ ਅਤੇ ਸਕਿੱਟਾਂ ਰਾਹੀਂ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ, ਜੋ ਉਹਨਾਂ ਦੀਆਂ ਪੇਸ਼ੇਵਰ ਭੂਮਿਕਾਵਾਂ ਤੋਂ ਪਰੇ ਉਹਨਾਂ ਦੀਆਂ ਬਹੁਮੁਖੀ ਸ਼ਖਸੀਅਤਾਂ ਨੂੰ ਦਰਸਾਉਂਦੀਆਂ ਸਨ। ਡਿਪਟੀ ਨਰਸਿੰਗ ਸੁਪਰਡੈਂਟ ਸ਼੍ਰੀ ਅਨਿਤ ਜੋਸਫ ਨੇ ਧੰਨਵਾਦ ਦਾ ਮਤਾ ਪੇਸ਼ ਕੀਤਾ, ਸਾਰੇ ਭਾਗੀਦਾਰਾਂ ਤੇ ਹਸਪਤਾਲ ਲੀਡਰਸ਼ਿਪ ਦਾ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਵਿੱਚ ਉਹਨਾਂ ਦੇ ਸਮਰਥਨ ਲਈ ਦਿਲੋਂ ਧੰਨਵਾਦ ਕੀਤਾ। ਇਸ ਪ੍ਰੋਗਰਾਮ ਦਾ ਅੰਤ ਇਨਾਮ ਵੰਡ ਸਮਾਰੋਹ ਨਾਲ ਹੋਇਆ, ਜਿਸ ਵਿੱਚ ਸਿਸਟਰ ਇੰਚਾਰਜਾਂ ਨੂੰ ਉਹਨਾਂ ਦੇ ਸੰਬੰਧਿਤ ਵਾਰਡਾਂ ਵਿੱਚ ਸ਼ਾਨਦਾਰ ਸੇਵਾ ਲਈ ਸਨਮਾਨਿਤ ਕੀਤਾ ਗਿਆ, ਜੋ ਉਹਨਾਂ ਦੀ ਅਗਵਾਈ ਅਤੇ ਸਮਰਪਣ ਦੀ ਪ੍ਰਸ਼ੰਸਾ ਦਾ ਸੰਕੇਤ ਸੀ।